ਸਟੇਸ਼ਨ ਕੈਂਟ ਦੇ ਵਿੱਚ ਇੱਕ ਲੜਕੀ ਦੀ ਡੈਥ ਹੋਈ ਸੀ, ਜਿਸ ਸੰਬੰਧ ਦੇ ਵਿੱਚ ਉਹਦੇ ਪੇਰੈਂਟਸ ਦੀ ਸਟੇਟਮੈਂਟ ਤੇ ਡੌਰੀ ਡੈਥ ਦਾ ਮੁਕੱਦਮਾ ਦਰਜ ਹੋਇਆ ਸੀ, 114 ਨੰਬਰ FIR। ਉਸ ਦੇ ਵਿੱਚ ਤਿੰਨ ਮੁੱਖ ਦੋਸ਼ੀ, father in law, mother in law ਤੇ ਸਿਸਟਰ ਇਨ ਲਾ ਲੜਕੀ ਦੇ ਜਿਹੜੇ ਸੀਗੇ, ਉਹ ਗ੍ਰਿਫਤਾਰ ਕੀਤੇ ਗਏ ਨੇ।
ਸਰ, ਕੀ ਨਾਮ ਕੀ ਹੈ ਇਹਨਾਂ ਦੇ?
ਇਹਨਾਂ ਦੇ ਨਾਮ ਹੈਗੇ ਜੀ ਸ਼ੋਭਾ ਰਾਮ, ਬੇਬੀ ਐਂਡ ਮੋਨਿਕਾ।
ਇਹ ਕਿੱਥੋਂ ਗ੍ਰਿਫਤਾਰੀ ਹੋਈ ਹੈ ਸਰ?
ਇਹਨਾਂ ਨੂੰ ਚੰਡੀਗੜ੍ਹੋਂ ਰਾਉਂਡ ਅਪ ਕੀਤਾ ਗਿਆ ਸੀ ਤੇ ਗ੍ਰਿਫਤਾਰ ਕੀਤਾ ਗਿਆ ਸੀ।
ਸਰ, ਟੋਟਲ ਕਿੰਨੇ ਬੰਦਿਆਂ ਤੇ FIR ਸੀ?
ਟੋਟਲ ਸੱਤ ਜਣਾਂ ਦੇ FIR।
ਹੁਣ ਟੋਟਲ ਕਿੰਨੇ ਅਰੈਸਟ ਹੋ ਗਏ ਹੈ?
ਤਿੰਨ ਅਰੈਸਟ ਹੋ ਗਏ ਜੀ, ਚਾਰ ਬਾਕੀ। ਦੇ ਇਨ-ਲਾਜ਼ ਦੇ ਜਿਹੜੇ ਤਿੰਨ ਇੰਪੋਰਟੈਂਟ ਮੈਂਬਰ ਸੀਗੇ ਉਹਦੇ ਚ ਅਕਿਊਜ਼ਡ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਵਿੱਚ father in law, mother in law.
Sir, ਇੱਧਰ ਦੇਖੀਏ। ਇੱਕ ਮਿੰਟ।
ਉਸ ਤੋਂ ਬਾਅਦ ਉਹਦੀ ਡੈਥ ਹੋ ਗਈ ਸੀ ਤੇ ਉਹ ਇਨਫੋਰਮੇਸ਼ਨ ਆਉਣ ਤੇ ਲੜਕੀ ਦੇ ਪੇਰੈਂਟਸ ਦੀ
ਇਸ ਸਾਈਡ ਆ ਜਾਓ, ਇਸ ਸਾਈਡ ਆ ਜਾਓ।
ਸਾਹਮਣੇ ਰੁਕੋ ਇੱਕ ਮਿੰਟ, ਸਟਾਰਟ ਕਰੋ।